ਸਾਡੇ ਖਾਸ ਵਿਸ਼ੇ ਤੇ ਵਿਚਾਰ ਕਰਨ ਦੇ ਲਈ ਅੱਜ ਸਾਡੇ ਖਾਸ ਮਹਿਮਾਨ ਸਾਡੇ ਨਾਲ ਜੁੜ ਚੁੱਕੇ ਨੇ, ਪੰਥ ਦੇ ਮਹਾਨ ਤੇ ਜਾਗਰੂਕ ਪ੍ਰਚਾਰਕ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਵਾਲੇ। ਗਿਆਨੀ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਬਾਣੀ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਗਿਆਨੀ ਜੀ, ਜਿਸ ਤਰ੍ਹਾਂ ਵਿਸ਼ਾ ਅਸੀਂ ਦੱਸ ਚੁੱਕੇ ਹਾਂ ਕਿ ਕੇਸਾਂ ਦੀ ਮਹਾਨਤਾ ਬਾਰੇ, ਤੇ ਕੇਸਾਂ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਅਸੀਂ ਅੱਜ ਤੁਹਾਡੇ ਨਾਲ ਵਿਚਾਰ ਕਰਨੀ ਹੈ। ਸੋ ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ ਚਾਹਾਂਗੀ ਕਿ ਸਹੀ ਫਿਕਰਾ ਕੀ ਹੈ, ਕੇਸ ਕਿਉਂ ਰੱਖੇ ਨੇ ਜਾਂ ਕੇਸ ਕਿਉਂ ਕਟਾਏ ਨੇ?
ਇਹ ਬਹੁਤ ਵਧੀਆ ਗੱਲ ਹੈ ਤੁਹਾਡੀ। ਅਸਲ ਵਿੱਚ ਕੇਸ ਰੱਖੇ ਨਹੀਂ ਜਾਂਦੇ, ਕੇਸ ਸੰਭਾਲੇ ਜਾਂਦੇ ਆ। ਜਿਵੇਂ ਅਸੀਂ ਬਾਕੀ ਚੀਜ਼ਾਂ ਦੀ ਸੰਭਾਲ ਕਰਦੇ ਹਾਂ, ਹੱਥਾਂ ਪੈਰਾਂ ਦੀ, ਆਪਣੇ ਬਾਕੀ ਅੰਗਾਂ ਦੀ, ਇਵੇਂ ਕੇਸਾਂ ਦੀ ਵੀ ਇੱਕ ਸੰਭਾਲ ਹੈ। ਪਰ ਕੇਸ ਕੱਟਣੇ ਇੱਕ ਵੱਖਰੀ ਚੀਜ਼ ਹੈ, ਕਿਸੇ ਚੀਜ਼ ਨੂੰ ਵਧਾ ਘਟਾ ਕੇ। ਅਸੀਂ ਆਪਣੇ ਹੱਥ ਪੈਰ ਜਿਵੇਂ ਵੀ ਹੈ ਸਾਡੇ, ਅਸੀਂ ਉਵੇਂ ਰੱਖਣ ਦੀ ਕੋਸ਼ਿਸ਼ ਕਰਦੇ, ਸੰਭਾਲ ਕਰਦੇ, ਪਰ ਉਹਨਾਂ ਨੂੰ ਕੱਟ ਵੱਢ ਕੇ ਵੱਧ ਘੱਟ ਨਹੀਂ ਕਰਦੇ।
ਬਿਲਕੁਲ।
ਇਸੇ ਤਰ੍ਹਾਂ ਸਾਨੂੰ ਕੇਸ ਜਿਹੜੇ ਇੱਕ ਪਰਮੇਸ਼ਰ ਵੱਲੋਂ ਦਿੱਤੀ ਹੋਈ ਆਪਣੇ ਪਿਆਰ ਦੀ ਨਿਸ਼ਾਨੀ ਹੈ। ਜਿਹਨੇ ਇੰਨਾ ਕੁਛ ਮੈਨੂੰ ਦਿੱਤਾ ਹੈ, ਉਹਨੇ ਬਾਕੀ ਚੀਜ਼ਾਂ ਮੇਰੇ ਵਰਤਣ ਵਾਸਤੇ ਦਿੱਤੀਆਂ। ਦੇਖੋ, ਮੈਂ ਛੋਟੀ ਜਿਹੀ ਇੱਕ ਉਦਾਹਰਨ ਦਿਆਂ। ਇੱਕ ਬੱਚਾ, ਉਹਨੇ ਕਾਲਜ ਜਾਣਾ, ਉਹਦੇ ਬਾਪ ਪਿਤਾ ਉਹਦਾ ਉਹਨੂੰ ਗੱਡੀ ਲੈ ਕੇ ਦਿੰਦਾ। ਹੁਣ ਗੱਡੀ ਉਹਦੇ ਕੰਮ ਆ ਰਹੀ ਹੈ, ਉਹਦੇ ਜਿਹੜੇ ਕੱਪੜੇ ਉਹਦੇ ਕੰਮ ਆ ਰਹੇ ਹੈ, ਉਹਦੇ ਜੁੱਤੇ ਉਹਦੇ ਕੰਮ ਆ ਰਹੇ, ਸਾਰੀ ਚੀਜ਼ਾਂ ਉਹਦੇ ਕੰਮ ਆ ਰਹੀਆਂ। ਪਰ ਪਿਤਾ ਨੇ ਇੱਕ ਗੱਲ ਕਹੀ ਵੀ ਆਹ ਇੱਕ ਮੇਰੀ ਨਿਸ਼ਾਨੀ ਫੋਟੋ ਵਿੱਚ ਰੱਖ ਲਓ। ਹੁਣ ਉਹਨੇ ਜਦੋਂ ਗੱਡੀ ਦੇ ਵਿੱਚ ਫੋਟੋ ਰੱਖੀ, ਕੁਛ ਦਿਨਾਂ ਬਾਅਦ ਉਹਨੂੰ ਖਿਆਲ ਆਇਆ, ਬਾਕੀ ਸਭ ਚੀਜ਼ਾਂ ਮੇਰੇ ਕੰਮ ਆ ਰਹੀਆਂ, ਪਰ ਫੋਟੋ ਮੇਰੇ ਕਿਸ ਕੰਮ ਆ ਰਹੀ? ਉਹਨੇ ਵਿੱਚੋਂ ਕੱਢ ਦਿੱਤੀ।
ਜੀ।
ਕੁਝ ਦਿਨਾਂ ਬਾਅਦ ਪਿਤਾ ਦੇਖਣ ਲੱਗਿਆ ਤੇ ਹੈਰਾਨ ਹੋਇਆ। ਉਹਨੇ ਆਖਿਆ, ਬੇਟੇ, ਬਾਕੀ ਤਾਂ ਚੀਜ਼ਾਂ ਤੁਹਾਨੂੰ ਕੰਮ ਆ ਰਹੀਆਂ ਸੀ, ਇਹ ਸਿਰਫ ਮੇਰੀ ਯਾਦ ਸੀ, ਇਹਨੇ ਮੇਰੀ ਯਾਦ ਤਾਜ਼ਾ ਰੱਖਣੀ ਸੀ। ਤੁਸੀਂ ਯਾਦ ਕਰਕੇ ਸਿਰਫ ਇੱਕ ਪਿਆਰ ਨੂੰ ਪੱਕਾ ਕਰਨ ਵਾਸਤੇ ਉਹਨੂੰ ਤੁਸੀਂ ਕੱਢ ਦਿੱਤਾ। ਅਸੀਂ ਅੱਖਾਂ ਨਹੀਂ ਕਦੇ ਕਢਵਾਈਆਂ, ਅਸੀਂ ਆਪਣੇ ਦੰਦ ਨਹੀਂ ਕਦੇ ਕਢਵਾਏ, ਅਸੀਂ ਕਦੇ ਆਪਣੇ ਲੱਤਾਂ ਪੈਰਾਂ ਨਹੀਂ ਵਢਵਾਈਆਂ, ਕਿਉਂਕਿ ਸਾਡੇ ਕੰਮ ਆਉਣੀਆਂ। ਤੇ ਇੱਕੋ ਹੀ ਦਾਤ ਰੱਬ ਨੇ ਸਾਨੂੰ ਕੇਸਾਂ ਦੀ ਦਿੱਤੀ ਹੈ, ਜਿਹੜੀ ਰੱਬ ਅਤੇ ਮੇਰੇ ਦਰਮਿਆਨ ਇੱਕ ਪਿਆਰ ਨੂੰ ਪੱਕੇ ਕਰਨ ਵਾਲੀ ਨਿਸ਼ਾਨੀ ਹੈ। ਤੇ ਅਸੀਂ ਉਹਨੂੰ ਇਹ ਕਟਵਾ ਕੇ ਆਪਣੀ ਜ਼ਿੰਦਗੀ ਸੋਚਦੇ ਹਾਂ ਸ਼ਾਇਦ ਮੈਂ ਕੁਛ ਬਹੁਤ ਵੱਡਾ ਹੰਭਲਾ ਮਾਰ ਲਿਆ, ਪਰ ਇਹ ਮੇਰੇ ਅਤੇ ਰੱਬ ਦੇ ਪ੍ਰਤੀ ਵਫਾਦਾਰੀ ਵਿੱਚ ਨਾ ਸ਼ੁਕਰਾਨਾ ਪਾਣਾ ਮੈਨੂੰ ਚਾਹੀਦਾ। ਕੇਸ ਕਿਸੇ ਧਰਮ ਦੇ ਨਹੀਂ, ਕੇਸ ਇੱਕ ਸੱਚੇ ਇਨਸਾਨੀਅਤ ਦੀ ਨਿਸ਼ਾਨੀ ਹੈ। ਇਸ ਲਈ ਇਹ ਨਹੀਂ ਫਿਕਰਾ ਠੀਕ ਵੀ ਕੇਸ ਰੱਖੇ ਕਿਉਂ ਹੈ, ਇਹ ਹੀ ਫਿਕਰਾ ਠੀਕ ਹੈ ਵੀ ਕੇਸ ਕੱਟੇ ਕਿਉਂ ਹੈ। ਕੁਐਸਚਨ ਇਹ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਗਿਆਨੀ ਜੀ। ਸੋ ਸਿੱਖ ਦੇ ਖਾਲਸੇ ਦੇ ਪੰਜ ਕਕਾਰਾਂ ਦੇ ਵਿੱਚੋਂ ਪਹਿਲਾ ਕੇਸ ਨੇ ਕਕਾਰ। ਸੋ ਪਾਤਸ਼ਾਹ ਨੇ ਸਾਡੇ ਤੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ। ਕੀ ਕਾਰਨ ਸੀ ਕਿ ਗੁਰੂ ਸਾਹਿਬ ਨੇ ਕੇਸ ਨੂੰ ਕਕਾਰਾਂ ਦੇ ਵਿੱਚ ਚੁਣਿਆ?
ਜੀ ਬਿਲਕੁਲ।
ਬਹੁਤ ਵਧੀਆ ਸਵਾਲ ਤੁਸੀਂ ਕੀਤਾ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ, ਸਿੱਖੀ ਜਿਹੜੀ ਹੈ ਨਾ, ਉਹ ਇਸ ਗੱਲ ਤੇ ਸਾਡਾ ਸਿੱਖੀ ਦਾ ਜਿਹੜਾ ਕੇਂਦਰ ਬਿੰਦੂ ਹੈ, ਕੀ ਲਿੰਕ ਹੈ, ਉਹ ਹੈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖੇ ਨਾਲ। ਅਸੀਂ ਰੱਬੀ ਰਜ਼ਾ ਦੇ ਪੰਧੀ ਹਾਂ, ਰੱਬ ਦੀ ਕਿਸੇ ਰਜ਼ਾ ਨੂੰ ਉਲਟਾਉਂਦੇ ਨਹੀਂ। ਇਹ ਕੇਸ ਸਾਨੂੰ ਰੱਬ ਨੇ ਦਿੱਤੇ ਆ, ਅਸੀਂ ਉਹਦੇ ਹੁਕਮ ਵਿੱਚ ਤੁਰਦੇ ਹਾਂ। ਗੁਰੂ ਸਾਹਿਬ ਨੇ ਵੀ ਸਾਨੂੰ ਹੁਕਮ ਵਿੱਚ ਤੁਰਨ ਦੀ ਜਾਚ ਸਿਖਾਈ ਹੈ। ਤੋਂ ਇਸ ਲਈ ਗੁਰੂ ਸਾਹਿਬ ਨੇ ਜਦੋਂ ਲੋਕਾਂ ਨੂੰ ਦੇਖਿਆ ਵੀ ਕੇਸ ਕਟਵਾ ਕੇ ਵੀ ਇੱਕ ਧਰਮ ਦੀ ਮੋਹਰ ਲਾਈ ਜਾ ਰਹੀ ਹੈ, ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੂੰਡਾ ਮੂੰਡਾ ਜਾਏ। ਉਦੋਂ ਕਹਿਣਾ ਪਿਆ ਵੀ ਨਹੀਂ, ਅਸੀਂ ਕੇਸ ਇਵੇਂ ਨਹੀਂ ਕਟਵਾ ਸਕਦੇ, ਅਸੀਂ ਰੱਬੀ ਰਜ਼ਾ ਵਿੱਚ ਰੱਬ ਦੀ ਦਿੱਤੀ ਹੋਈ ਦਾਤ ਨੂੰ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ। ਕਿਤਨੇ ਵੀ ਜੀਵ ਜੰਤ ਹੈ, ਉਹਨਾਂ ਨੇ ਆਪੋ ਆਪਣੀ ਜੋ ਸ਼ਕਲ ਸੂਰਤ ਰੱਬ ਨੇ ਦਿੱਤੀ ਉਹਨੇ ਸੰਭਾਲ ਕੇ ਰੱਖੀ।
ਬਿਲਕੁਲ।
ਮਨੁੱਖ ਸੀ ਸਭ ਤੋਂ ਜ਼ਿਆਦਾ ਜਾਗਿਆ ਹੋਇਆ ਇਸ ਧਰਤੀ ਮੈਂ, ਤੇਰੀ ਸਿਕਦਾਰੀ ਅਵਰ ਜੋਨ ਤੇਰੀ ਪਨਹਾਰੀ। ਇਹਨੂੰ ਤਾਂ ਇੰਨਾ ਚਾਹੀਦਾ ਸੀ ਮੈਂ ਰੱਬੀ ਰਜ਼ਾ ਵਿੱਚ ਤੁਰਦਾ, ਇਹ ਨਹੀਂ ਸਗੋਂ ਰੱਬੀ ਰਜ਼ਾ ਦੇ ਉੱਤੇ ਗੱਲ ਗੱਲ ਤੇ ਉਂਗਲ ਚੁੱਕੀ ਹੋਈ ਹੈ। ਤੂੰ ਮੈਨੂੰ ਸ਼ਕਲ ਇਵੇਂ ਦੀ ਨਹੀਂ ਦਿੱਤੀ, ਮੈਂ ਤੇਰੀ ਸ਼ਕਲ ਨੂੰ ਕੱਟ ਵੱਢ ਕੇ ਆਪਣੀ ਮਰਜ਼ੀ ਦਾ ਬਣਾਵਾਂਗਾ। ਮੈਂ ਸਮਝਣਾ ਬਾਜ਼ਾਰਾਂ ਵਿੱਚ ਜਿਤਨੇ ਵੀ ਬਿਊਟੀ ਪਾਰਲਰ ਇਸ ਤਰ੍ਹਾਂ ਖੁੱਲੇ ਹੋਏ ਥਾਵਾਂ ਹੈ, ਉਹ ਅਸਲ ਵਿੱਚ ਇੱਕ ਰੱਬ ਨਾਲ ਲੜਾਈ ਲੜ ਰਹੇ ਹੈ।
ਬਿਲਕੁਲ।
ਇਸ ਲਈ ਗੁਰੂ ਸਾਹਿਬ ਨੇ ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਭ ਹੈ ਓੜ, ਹੀਰਾ ਕਿਸ ਕਾ ਬਪੁਰਾ ਪੁੱਜੈ ਨਾ ਰਤਨ ਕਰੋੜ। ਜਿਹੋ ਜੀ ਰੱਬ ਨੇ ਸਾਨੂੰ ਦਾਤ ਦਿੱਤੀ ਹੈ, ਜੇ ਹੋਰ ਕੁਝ ਵੀ ਨਹੀਂ ਤਾਂ ਕਮ ਸੇ ਕਮ ਇਸ ਅਮਾਨਤ ਵਿੱਚ ਖਿਆਨਤ ਕਰਨ ਦੀ ਬਜਾਏ ਉਹਨੂੰ ਉਵੇਂ ਦੀ ਉਵੇਂ ਮੋੜ ਦਈਏ।
ਸੋ ਰੱਬ ਦੀ ਜੋ ਅਕਾਲ ਪੁਰਖ ਨੇ ਜਿਸ ਤਰ੍ਹਾਂ ਦਾ ਇਨਸਾਨ ਬਣਾਇਆ, ਉਹਦੇ ਨਾਲ ਤਾਲਮੇਲ ਸਥਾਪਿਤ ਕਰਨ ਦੇ ਲਈ ਕਹਿ ਸਕਦੇ ਹਾਂ ਕਿ ਗੁਰੂ ਪਾਤਸ਼ਾਹ ਨੇ ਇੱਕ ਕਕਾਰ ਹੈ ਜਿਹੜਾ ਸਿੱਖ ਨੂੰ ਦਿੱਤਾ ਸੋ ਗਿਆਨੀ ਜੀ, ਇਸ ਦੇ ਨਾਲ ਨਾਲ ਗੁਰੂ ਸਾਹਿਬ ਨੇ ਫਿਰ ਕੰਘਾ ਜੋ ਕੇਸਾਂ ਦੀ ਸਫਾਈ ਕਰਦਾ ਹੈ, ਉਹਨੂੰ ਵੀ ਇੱਕ ਕਕਾਰ ਵਜੋਂ ਚੁਣਿਆ।
ਜੀ।
ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਕੰਘੇ ਨੂੰ ਵੀ ਕਕਾਰ ਦਾ ਦਰਜਾ ਦਿੱਤਾ ਗਿਆ।
ਜੀ, ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ। ਇਹ ਗੱਲ ਦਾ ਖਿਆਲ ਕਰਿਓ ਕਦੇ, ਜਿਹੜਾ ਕੰਘਾ ਹੈ ਨਾ, ਉਹ ਅਸਲ ਵਿੱਚ ਕਕਾਰ ਨੂੰ ਸਾਂਭਣ ਵਾਸਤੇ ਕਕਾਰ ਹੈ। ਹੈਰਾਨੀ ਦੀ ਗੱਲ ਇਹ ਹੈ।
ਬਿਲਕੁਲ।
ਕੰਘੇ ਦੀ ਅਹਿਮੀਅਤ ਕਕਾਰ ਨੂੰ ਸਾਂਭਣ ਵਾਸਤੇ ਕਕਾਰ ਹੈ, ਬਾਕੀ ਕਕਾਰ ਉਹ ਇੰਡੀਪੈਂਡੈਂਟ ਹੈ ਤੇ ਨਾ।
ਬਿਲਕੁਲ।
ਜਿਹੜਾ ਕੰਘਾ ਹੈ ਉਹ ਸਾਨੂੰ ਕੇਸ ਸੰਭਾਲਣ ਦੀ ਜਾਚ ਸਿਖਾਉਂਦਾ ਹੈ। ਹੁਣ ਪੁਰਾਣੇ ਸਮੇਂ 'ਚ ਕੀ ਹੁੰਦਾ ਸੀ, ਲੋਕ ਕੇਸ ਤਾਂ ਰੱਖ ਲੈਂਦੇ ਸਨ, ਪਰ ਕੇਸਾਂ ਦੀ ਸੰਭਾਲ ਨਾ ਕਰਨ ਕਰਕੇ ਉਹ ਕਿਸੇ ਨੇ ਜਟਾਵਾਂ ਬਣਾ ਲਈਆਂ, ਕਿਸੇ ਦੇ ਮਾਫ ਕਰਨਾ ਜੂਆਂ ਪੈ ਗਈਆਂ, ਸੰਭਾਲ ਨਹੀਂ ਸਕੇ, ਕਈ ਹੋਰ ਅਜਿਹੇ ਕਾਰਨ ਬਣ ਗਏ, ਉਹ ਵੀ ਰੱਬੀ ਰਜ਼ਾ ਤੋਂ ਉਲਟ ਸੀ।
ਬਿਲਕੁਲ।
ਗੁਰੂ ਸਾਹਿਬ ਨੇ ਇੱਕ ਨਵੀਂ ਦਾਤ ਸਾਡੇ ਸਾਹਮਣੇ ਰੱਖੀ।
ਜਿਹੜੇ ਕੇਸ ਹੈ ਜਿੱਥੇ ਉਹ ਰੱਬੀ ਰਜ਼ਾ ਵਿੱਚ ਤੁਰਨ ਦਾ ਸਾਨੂੰ ਆਦੇਸ਼ ਦਿੰਦੇ ਹੈ, ਉੱਥੇ ਕੰਘਾ ਸਾਨੂੰ ਇਹ ਗੱਲ ਸਿਖਾਉਂਦਾ ਹੈ ਵੀ ਅਸੀਂ ਆਪਣੇ ਕੇਸ ਉਲਝਣ ਵੀ ਨਹੀਂ ਦੇਣੇ ਸੁਲਝਾ ਕੇ ਰੱਖਣੇ ਹੈ ਤੇ ਧਿਆਨ ਨਾਲ ਰੱਖਣੇ ਹੈ।
ਜੀ, ਬਿਲਕੁਲ,
ਦੂਜੀ ਗੱਲ ਇਹ ਵੀ ਗੱਲ ਆਪਣੇ ਮਨ ਵਿੱਚ ਸੋਚ ਕੇ ਤੁਰਨਾ ਹੈ ਵੀ ਜਿਵੇਂ ਸਿਆਣੇ ਇੱਕ ਲੋਕ ਸ਼ਬਦ ਵਰਤਿਆ ਕਰਦੇ ਸਨ ਵੀ ਕਦੇ ਉਹ ਮੇਰੇ ਵੇਲੇ, ਅੱਜ ਕੱਲ੍ਹ ਤੇ ਜ਼ਮਾਨਾ ਚੇਂਜ ਹੋ ਗਿਆ ਬਹੁਤ ਜ਼ਿਆਦਾ ਉਦੋਂ ਬਜ਼ੁਰਗਾਂ ਨੇ ਕਹਿਣਾ ਆਪਣੇ ਮਨ 'ਚ ਕੰਘੀ ਮਾਰ ਜਾਂ ਆਪਣੇ ਮਨ 'ਚ ਕੰਘਾ ਮਾਰ, ਤੈਨੂੰ ਪਤਾ ਲੱਗੇ ਤੂੰ ਕਿੰਨੀਆਂ ਗਲਤੀਆਂ ਕਰਨਾ।
ਜੀ,
ਉਦੋਂ ਇੱਕ ਹਦਾਇਤ ਹੁੰਦੀ ਸੀ, ਸੱਭਿਅਕ ਸ਼ਬਦਾਵਲੀ ਵਿੱਚ ਤਾੜਨਾ ਸੀ।
ਜੀ ਬਿਲਕੁਲ। ਔਰ ਗਿਆਨੀ ਜੀ, ਇੱਕ ਹੋਰ ਵੀ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸਵਾਲ ਹੈ ਕਿ ਕੰਘਾ ਜਿਹੜਾ ਸਿਰਫ ਲੱਕੜ ਦਾ ਹੀ ਕਿਉਂ ਦਿੱਤਾ ਗੁਰੂ ਪਾਤਸ਼ਾਹ ਨੇ?
ਇਹ ਉਹਦਾ ਕਾਰਨ ਹੈ ਅਸਲ ਵਿੱਚ ਨੰਬਰ 1, ਜਿਹੜੇ ਜਿਵੇਂ ਅੱਜ ਵੀ ਤੁਸੀਂ ਦੇਖਦੇ ਹੋ, ਇਹ ਬਹੁਤ ਅਗਾਂਹ ਵਧੂ ਸੋਚ ਹੈ। ਅੱਜ ਤੁਸੀਂ ਦੇਖੋ ਵੀ ਅੱਜ ਆਪਣੇ ਵਾਤਾਵਰਨ ਦੇ ਵਿੱਚ ਜਿਹੜੇ ਟਾਵਰ ਲੱਗਦੇ ਹੈ, ਅੱਜ ਸਾਡੇ ਫੋਨ ਹੈ, ਇਹਨਾਂ ਦੀਆਂ ਰੇਜ਼ ਜਾਂ ਜਿਹੜੇ ਕਿੰਨੇ ਵੀ ਅੱਜ ਇੰਸਟਰੂਮੈਂਟ ਜਿਹੜੇ ਆਕਾਸ਼ ਵਿੱਚ ਛੱਡੇ ਹੋਏ ਸੈਟੇਲਾਈਟ ਨਾਲ ਸੰਬੰਧਿਤ ਹੈ, ਉਹਨਾਂ ਸਭਨਾਂ ਦੀਆਂ ਕਿਰਨਾਂ।
ਬਿਲਕੁਲ,
ਅੱਜ ਸਿਆਣੇ ਲੋਕ ਇਹ ਵੀ ਗੱਲ ਕਰ ਰਹੇ ਵੀ ਤੁਸੀਂ ਲੋਹੇ ਦੀ ਕੋਈ ਵੀ ਚੀਜ਼ ਹੈ ਜਿਹੜੀ ਉਹ ਆਪਣੇ ਸਿਰ ਨਾਲ ਟੱਚ ਨਾ ਰੱਖੋ। ਜਿਵੇਂ ਬਾਜ ਵੀ ਕਈ ਲੋਕ ਟੰਗ ਲੈਂਦੇ, ਉਹ ਨਹੀਂ ਟੰਗਣਾ ਚਾਹੀਦਾ
ਜੀ।
ਕੰਘਾ ਜਿਹੜਾ ਹੈ ਉਹ ਕਿਸੇ ਵੀ ਕਿਰਨ ਨੂੰ ਆਪਣੇ ਵਿੱਚ ਜਜ਼ਬ ਨਹੀਂ ਕਰਦਾ, ਵਾਪਸ ਕਰਦਾ। ਲੱਕੜ ਦਾ ਕੰਘਾ ਇਸ ਲਈ ਤਾਂ ਕਿ ਵਾਤਾਵਰਣ ਦੇ ਵਿੱਚ ਕੋਈ ਵੀ ਪ੍ਰਦੂਸ਼ਣ ਫੈਲ ਜਾਏ ਤਾਂ ਉਹ ਸਾਡੀ ਬਾਡੀ ਦੇ ਉੱਤੇ ਕੋਈ ਨੁਕਸਾਨਦੇਹ ਨਾ ਹੋਵੇ। ਲੱਕੜ ਸਾਡੀ ਪਹਿਲੇ ਦਿਨ ਤੋਂ ਵਫਾਦਾਰ ਰਹੀ ਹੈ, ਜਾਂ ਇਉਂ ਕਹਿ ਲਈਏ ਬਨਸਪਤੀ ਸਾਡੇ ਜੀਵਨ ਦੀ ਵਫਾਦਾਰ ਰਹੀ ਹੈ। ਬਨਸਪਤੀ ਨੇ ਮਨੁੱਖੀ ਜੀਵਨ ਦਾ ਕੋਈ ਵਿਨਾਸ਼ ਨਹੀਂ ਕੀਤਾ, ਇਸ ਲਈ ਉਹ ਲੱਕੜ ਦਾ ਕੰਘਾ ਇਸ ਲਈ ਹੈ, ਸਾਡੇ ਉੱਤੇ ਕੋਈ ਵਹਿਮ ਭਰਮ ਨਹੀਂ ਹੈ। ਲੱਕੜ ਦਾ ਕੰਘਾ ਇਸ ਲਈ ਹੈ, ਉਹ ਕਿਸੇ ਸੂਰਜੀ ਕਿਰਨਾਂ ਨੂੰ ਜਾਂ ਕਿਸੇ ਵਾਯੂਮੰਡਲ ਦੇ ਕਿਸੇ ਪ੍ਰਦੂਸ਼ਣ ਨੂੰ ਆਪਣੇ ਵਿੱਚ ਜਜ਼ਬ ਕਰਕੇ ਸਾਡੀ ਬਾਡੀ ਤੇ ਕੋਈ ਇਫੈਕਟ ਨਹੀਂ ਪਾਉਂਦਾ, ਬਲਕਿ ਰਿਐਕਟ ਕਰਕੇ ਵਾਪਸ ਮੋੜਦਾ।
ਜੀ ਜੀ ਬਿਲਕੁਲ। ਸੋ ਬਹੁਤ ਵੱਡਾ ਜਿਹੜਾ ਰੀਜ਼ਨ ਹੈ ਇਸ ਦੇ ਪਿੱਛੇ ਵੀ। ਸੋ ਪਾਤਸ਼ਾਹ ਨੇ ਜੋ ਵੀ ਗੱਲ ਸਾਨੂੰ ਦਿੱਤੀ ਜਾਂ ਜੋ ਵੀ ਬਖਸ਼ਿਸ਼ ਕੀਤੀ, ਉਹਦੇ ਪਿੱਛੇ ਬਹੁਤ ਵੱਡਾ ਕਾਰਨ ਹੁੰਦਾ ਸੀ। ਸੋ ਕੇਸਾਂ ਦੀ ਜੇ ਵਿਗਿਆਨਿਕ ਮਹੱਤਤਾ ਅਸੀਂ ਦੇਖੀਏ ਤਾਂ ਉਹ ਕੀ ਹੈ ਗਿਆਨੀ ਜੀ?
ਇਹ ਮੈਂ ਵੈਸੇ ਇਸ ਗੱਲ ਨੂੰ ਕਦੇ ਵਿਗਿਆਨ ਨਾਲ ਜੋੜ ਕੇ ਨਹੀਂ ਦੇਖਿਆ। ਕਿਉਂ? ਕਿਉਂਕਿ ਵਿਗਿਆਨ ਜਿਹੜਾ ਨਾ ਬੇਟੇ ਜੀ, ਉਹ ਹਰੇਕ 5 ਸਾਲਾਂ ਬਾਅਦ, 2 ਸਾਲਾਂ ਬਾਅਦ ਆਪਣੀ ਪਰਤ ਬਦਲ ਲੈਂਦਾ। ਅੱਜ ਉਹਦੀ ਖੋਜ ਕੋਈ ਹੈ, ਕੱਲ੍ਹ ਉਹਦੀ ਖੋਜ ਕੋਈ ਹੋ ਜਾਂਦੀ ਹੈ। ਜੇ ਕੱਲ੍ਹ ਵਿਗਿਆਨ ਸਪਸ਼ਟ ਕਰ ਦੇਵੇ ਵੀ ਕੇਸ ਰੱਖਣੇ ਕੋਈ ਜ਼ਰੂਰੀ ਨਹੀਂ ਹੈਗੇ, ਤਾਂ ਅਸੀਂ ਤਦ ਵੀ ਰੱਖਾਂਗੇ। ਮੈਨੂੰ ਮਾਫ ਕਰਿਓ ਮੈਂ ਇਸ ਗੱਲ ਬਾਰੇ, ਪਰ ਹਾਂ ਇਹ ਗੱਲ ਜ਼ਰੂਰ ਹੈ ਵੀ ਅਸੀਂ ਵਿਗਿਆਨ ਨੂੰ ਇਸ ਨਜ਼ਰੀਏ ਨਾਲ ਦੇਖੀਏ, ਜਦੋਂ ਅੱਜ ਜੋ ਕੁਝ ਵੀ ਬਣਿਆ ਹੋਇਆ ਹੈ ਉਹਨੂੰ ਅੱਜ ਵਿਗਿਆਨ ਜਿਹੜਾ ਉਹ ਡਿਸਕਵਰ ਕਰ ਰਿਹਾ ਕ੍ਰੀਏਟ ਨਹੀਂ ਕਰ ਰਿਹਾ, ਬਣਾ ਨਹੀਂ ਰਿਹਾ, ਸਿਰਫ ਡਿਸਕਵਰ ਕਰ ਰਿਹਾ।
ਜੀ,
ਉਹਨੇ ਡਿਸਕਵਰ ਕਰਕੇ ਕਿੰਨੀਆਂ ਚੀਜ਼ਾਂ ਲੱਭੀਆਂ। ਤੇ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਇਹ ਮੈਡੀਕਲ ਦਾ ਵਿਸ਼ਾ ਵੈਸੇ ਤਾਂ, ਪਰ ਸਾਡੇ ਜਿਹੜੀਆਂ ਹਾਰਟ ਦੀਆਂ ਤੇ ਨਾੜੀਆਂ, ਉਹ ਸਾਡੀ ਬਾਡੀ ਵਿੱਚ ਰੱਬ ਨੇ ਹੀ ਸਪੇਅਰ ਪਾਰਟ ਬਣਾ ਕੇ ਸਾਡੀਆਂ ਲੱਤਾਂ 'ਚ ਪਾਇਆ ਹੋਇਆ।
ਜੀ, ਜੀ।
ਅੱਜ ਤੁਸੀਂ ਡਾਕਟਰਾਂ ਨੂੰ ਦੇਖੋ, ਉਹ ਨਾੜੀਆਂ ਜਿਹੜੀਆਂ ਉਹ ਬਿਨਾਂ ਕਿਸੇ ਕਾਰਨ ਕਰਕੇ ਸਾਡੀ ਬਾਡੀ ਵਿੱਚ ਜੀਵਤ ਰੱਬ ਨੇ ਰੱਖੀਆਂ ਹੋਈਆਂ ਸਪੇਅਰ ਪਾਰਟ ਆ, ਉਹ ਨਾ ਵੀ ਹੋਣ ਤੇ ਤਦ ਵੀ ਚੱਲਦਾ। ਜਿਨ੍ਹਾਂ ਦੀ ਬਾਈਪਾਸ ਸਰਜਰੀ ਹੁੰਦੀ ਹੈ, ਉਹ ਨਾੜਾਂ ਕੱਟ ਕੇ ਇੱਥੇ ਪਾ ਦਿੱਤੀਆਂ ਜਾਂਦੀਆਂ। ਉਹ ਮਨੁੱਖ ਨੂੰ ਅੱਜ ਪਤਾ ਲੱਗਿਆ। ਇਸੇ ਤਰ੍ਹਾਂ ਦੀਆਂ ਕਈ ਗੱਲਾਂ ਅਣਗਿਣਤ ਹੈ। ਜਿਵੇਂ ਕਿਸੇ ਵੇਲੇ ਲੋਕ ਕਹਿੰਦੇ ਸਨ ਵੀ ਮਨੁੱਖ ਨੂੰ ਵਿਕਾਰਾਂ ਵਿੱਚ ਜਾਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ, ਪਰ ਅੱਜ ਏਡਜ਼ ਨੇ ਐਡਾ ਵੱਡਾ ਮੂੰਹ ਅੱਡਿਆ, ਹਰੇਕ ਥਾਂ ਦੇ ਉੱਤੇ ਸਰਕਾਰਾਂ ਨੂੰ ਲਿਖ ਕੇ ਲਾਉਣਾ ਪਿਆ ਵੀ ਆਪਣੇ ਜੀਵਨ ਦੇ ਰਿਸ਼ਤੇ ਪਵਿੱਤਰ ਰੱਖੋ।
ਬਿਲਕੁਲ।
ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਜੇ ਇਹ ਪਰਤ ਨਹੀਂ ਖੁੱਲੀ, ਖੁੱਲ ਜਾਏਗੀ। ਜਿੰਨੀਆਂ ਵੀ ਮਨੁੱਖ ਨੇ ਕੁਦਰਤ ਨਾਲ ਛੇੜਛਾੜ ਕੀਤੀ, ਵਾਪਸ ਉਹਨਾਂ ਥਾਵਾਂ ਤੇ ਆ ਗਿਆ। ਕਿਸੇ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਇਹ ਜ਼ਰੂਰੀ ਹੋ ਜਾਣਾ ਪਰ ਰੱਬ ਦੀ ਬਣਾਈ ਹੋਈ ਕੇਸ ਅਗਰ ਤੁਸੀਂ ਰੱਖਣੇ ਚਾਹੁੰਦੇ ਹੋ ਤਦ ਹੀ ਤੁਹਾਡੀ ਦੇਹ ਅਰੋਗਤਾ ਰਹਿ ਸਕਦੀ, ਵਰਨਾ ਤੁਸੀਂ ਜੀਵਨ ਨੂੰ ਆਪਣੇ ਨੂੰ ਬੈਲੈਂਸ ਨਹੀਂ ਰੱਖ ਸਕੋਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰਗਟ ਹੋ ਜਾਏਗਾ।
ਜੀ ਜੀ ਬਿਲਕੁਲ। ਗਿਆਨੀ ਜੀ, ਇਹ ਵੀ ਜਾਣਨਾ ਚਾਹਾਂਗੇ ਕਿ ਕੀ ਕੀ ਨੁਕਸਾਨ ਹੈ। ਜਿਸ ਤਰ੍ਹਾਂ ਸਟਾਰਟਿੰਗ ਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਅੱਜ ਬੜੇ ਬਿਊਟੀ ਪਾਰਲਰ ਖੁੱਲ ਗਏ ਨੇ, ਜਿਹੜਾ ਮਨੁੱਖ ਹੈ ਆਪਣੇ ਆਪ ਨੂੰ ਰੱਬ ਤੋਂ ਸਿਆਣਾ ਸਮਝਣ ਲੱਗ ਪਿਆ। ਰੱਬ ਹੈ ਜਿਹੜਾ ਕੇਸ ਸਾਡੇ ਉਗਾਈ ਜਾਂਦਾ ਹੈ, ਮਨੁੱਖ ਕਟਾਈ ਜਾਂਦਾ, ਇਹ ਲੜਾਈ ਲਗਾਤਾਰ ਚੱਲ ਰਹੀ ਹੈ। ਰੱਬ ਹਮੇਸ਼ਾ ਜਿੱਤਦਾ ਹੈ ਕਿਉਂਕਿ ਕੇਸ ਆਉਂਦੇ ਰਹਿੰਦੇ ਨੇ। ਸੋ ਕੀ ਕੀ ਨੁਕਸਾਨ ਸਾਨੂੰ ਹੁੰਦੇ ਨੇ ਕੇਸ ਕਤਲ ਕਰਾਉਣ ਦੇ?
ਦੇਖੋ ਜੀ, ਮੈਂ ਇੱਕ ਬੇਨਤੀ ਕਰਾਂ, ਸਭ ਤੋਂ ਪਹਿਲਾਂ ਤਾਂ ਕੋਈ ਵੀ ਕਿਸੇ ਧਰਮ ਨੂੰ ਫੋਲੋ ਤੁਸੀਂ, ਜਿੰਨੇ ਵੀ ਧਾਰਮਿਕ ਚਿੰਤਨ ਹੈ ਉਹ ਇੱਕ ਗੱਲ ਤੇ ਇੱਕ ਮਤ ਨੇ ਵੀ ਮਨੁੱਖ ਅਸਲ ਵਿੱਚ ਪਰਮੇਸ਼ਰ ਦੇ ਮਿਲਾਪ ਦੀ ਵਾਰੀ ਹੈ।
ਜੀ।
ਅਸੀਂ ਇੱਕ ਪਾਸੇ ਤਾਂ ਰੱਬ ਨੂੰ ਮਿਲਣਾ ਚਾਹੁੰਦੇ ਹਾਂ, ਦੂਜੇ ਪਾਸੇ ਰੱਬ ਨਾਲ ਹੀ ਲੜਾਈ ਵਿੱਢੀ ਬੈਠੇ ਹਾਂ। ਜਦੋਂ ਵੀ ਕਿਸੇ ਨਾਲ ਮਿਲਾਪ ਹੋਵੇ, ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਦੁਸ਼ਮਣੀ ਵਾਲਾ ਮਿਲਾਪ, ਇੱਕ ਪਿਆਰ ਵਾਲਾ ਮਿਲਾਪ। ਰੱਬ ਨਾਲ ਅਸੀਂ ਦੁਸ਼ਮਣੀ ਵਾਲਾ ਮਿਲਾਪ ਤੇ ਕਰ ਨਹੀਂ ਸਕਦੇ। ਰੱਬ ਨੂੰ ਦੁਸ਼ਮਣ ਬਣਾ ਕੇ ਅਸੀਂ ਕੀ ਖੱਟਾਂਗੇ? ਰੱਬ ਨਾਲ ਇੱਕ ਪਿਆਰ ਵਾਲਾ ਰਿਸ਼ਤਾ। ਸਾਰੇ ਧਰਮ ਸਾਨੂੰ ਰੱਬ ਪ੍ਰਤੀ ਪਿਆਰ ਕਰਨਾ ਸਿਖਾਉਂਦੇ ਆ। ਗੁਰਬਾਣੀ ਵਿੱਚ ਇਸ ਗੱਲ ਦਾ ਬੜਾ ਖੁੱਲ੍ਹ ਕੇ ਜ਼ਿਕਰ ਆਇਆ ਹੋਇਆ। ਅਸਲ ਵਿੱਚ ਇਹ ਵੀ ਸਾਨੂੰ ਇੱਕ ਕਿਸਮ ਦੇ ਸੂਚਨਾ ਹੈ। ਜਿਵੇਂ ਭਗਤ ਭੀਖਨ ਜੀ ਦਾ ਕਿੱਡਾ ਪਿਆਰਾ ਬਚਨ ਹੈ, ਨੈਨੋ ਨੀਰ ਬਹੇ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਬੰਦਿਆ ਹੁਣ ਤਾਂ ਸੁਧਰਦਾ, ਤੇਰੇ ਕੇਸ ਤੈਨੂੰ ਅਲਾਰਮ ਕਰਨ ਲੱਗ ਪਏ ਭਈ ਹੁਣ ਤੇਰਾ ਅਗਲੇਰਾ ਪੰਧ ਕੋਈ ਬਹੁਤਾ ਲਮੇਰਾ ਨਹੀਂ ਹੈ।
ਜੀ।
ਜਿਵੇਂ ਅਨੋਲਡ ਟਿਆਨਵੀ ਹੈ, ਉਹਨੂੰ ਕਿਸੇ ਨੇ ਸਵਾਲ ਕੀਤਾ ਸੀ ਵੀ ਦੁਨੀਆ ਵਿੱਚ ਸਭ ਤੋਂ ਖੂਬਸੂਰਤ ਮਨੁੱਖ ਕੌਣ ਹੈ? ਉਹਨਾਂ ਆਖਿਆ ਸੀ ਗੁਰੂ ਗੋਬਿੰਦ ਸਿੰਘ ਦਾ ਸਜਿਆ ਸਵਾਰਿਆ ਖਾਲਸਾ। ਕਹਿਣ ਲੱਗੇ ਬਿਲਕੁਲ ਠੀਕ ਹੈ। ਕਹਿਣ ਲੱਗੇ ਦੁਨੀਆ 'ਚ ਬਦਸੂਰਤ ਬੰਦਾ ਕੌਣ ਹੈ? ਕਹਿਣ ਲੱਗੇ ਜਿਹੜਾ ਸਿੱਖ ਹੋ ਕੇ ਆਪਣੇ ਆਪ ਨੂੰ ਗੁਰੂ ਚਰਨਾਂ ਤੋਂ ਮਨੁੱਖ ਹੋ ਕੇ ਤੇ ਕੇਸਾਂ ਦੀ ਬੇਅਦਬੀ ਕਰਦਾ, ਸਭ ਤੋਂ ਕਰੂਪ ਬੰਦਾ ਉਹ ਹੈ।
ਜੀ ਬਿਲਕੁਲ ਗਿਆਨੀ ਜੀ। ਸੋ ਇਸ ਦੇ ਨਾਲ ਇਹ ਵੀ ਜਾਣਨਾ ਚਾਹਾਂਗੇ, ਇੱਕ ਸਿੱਖ ਦੇ ਲਈ ਕੀ ਆਦੇਸ਼ ਨੇ ਜਾਂ ਕੀ ਹਦਾਇਤਾਂ ਕਿ ਜਿਹੜੇ ਕੇਸ ਸਾਡੇ ਕੰਘੀ ਅਸੀਂ ਕਰਦੇ ਹਾਂ ਤਾਂ ਵਿੱਚੋਂ ਨਿਕਲਦੇ ਨੇ, ਜਿਹੜੇ ਫਾਲਤੂ ਕੇਸ ਨੇ ਜਾਂ ਮਰ ਜਾਂਦੇ ਕੇਸ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਇਹ ਜਿਹੜੀ ਇਹ ਗੱਲ ਹੈ ਨਾ, ਵੈਸੇ ਇਹ ਅਸੀਂ ਬਹੁਤ ਵਾਰੀ ਇੱਕ ਆਪਣੀਆਂ ਬਣਾਈਆਂ ਵਿਚਾਰਾਂ ਨਾਲ ਬਹੁਤਾ ਉਹਨੂੰ ਸਿੱਖੀ ਨੂੰ ਸੰਕੀਰਨ ਜਿਹਾ ਬਣਾ ਲਿਆ। ਸਿੱਖੀ ਦਾ ਵਿਹੜਾ ਬੜਾ ਖੁੱਲ੍ਹਾ ਕਰਨ ਦੀ ਬਜਾਏ ਸੌੜਾ ਜਿਹਾ ਕਰ ਲਿਆ। ਇਹਦੇ ਪ੍ਰਤੀ ਮੈਂ ਤੁਹਾਨੂੰ ਇਹੋ ਬੇਨਤੀ ਕਰਾਂਗਾ, ਗੁਰਬਾਣੀ ਵਿੱਚ ਕਿਸੇ ਵੀ ਮੁਰਦੇ ਨਾਲ ਪਿਆਰ ਕਰਨ ਦੀ ਇੱਕ ਬਹੁਤੀ ਕਹਾਣੀ ਨਹੀਂ ਹੈ।
ਜੀ ਜੀ।
ਹਾਂ, ਇਹ ਗੱਲ ਜ਼ਰੂਰ ਹੈ ਵੀ ਜਿਵੇਂ ਅਸੀਂ ਮੁਰਦੇ ਨੂੰ ਚੰਗੀ ਤਰ੍ਹਾਂ ਸੰਭਾਲਦੇ ਹਾਂ, ਉਹ ਇੱਕ ਵੱਖਰੀ ਗੱਲ ਹੈ। ਇਸੇ ਤਰ੍ਹਾਂ ਮੁਰਦੇ ਕੇਸਾਂ ਨੂੰ ਅਸੀਂ ਆਪਣੇ ਖਾਣੇ ਵਿੱਚ ਨਾ ਰਲਣ, ਸਾਡੇ ਘਰ ਵਿੱਚ ਨਾ ਰੁਲਦੇ ਫਿਰਨ, ਕੋਈ ਇੱਕ ਟਿਕਾਣਾ ਬਣਾ ਲੈਣਾ ਚਾਹੀਦਾ, ਜਿਵੇਂ ਵੀ ਹੋ ਸਕੇ ਉਹਨਾਂ ਨੂੰ ਸੰਭਾਲਣਾ ਚਾਹੀਦਾ, ਪਰ ਇਸ ਗੱਲ ਦਾ ਕੋਈ ਭਰਮ ਵਹਿਮ ਨਹੀਂ ਕਰਨਾ ਚਾਹੀਦਾ। ਇਸ ਲਈ
ਜਿਸ ਤਰ੍ਹਾਂ ਕਈ ਹੁੰਦੇ ਨੇ ਕਿ ਉਹਨਾਂ ਨੂੰ ਡਸਟਬਿਨ ਦੇ ਵਿੱਚ ਪਾ ਦਿੰਦੇ ਨੇ, ਬਥੇਰਾ ਦੇਖੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਉਹ ਵੀ ਕਰਦੇ ਨੇ ਕਿ ਕੇਸ ਨਿਕਲੇ ਸੀ ਡਸਟਬਿਨ 'ਚ ਪਾ ਦਿੱਤੇ ਜਾਂ ਸੁੱਟ ਦਿੱਤੇ, ਕਿਉਂਕਿ ਕੇਸ ਕਦੇ ਗਲਦੇ ਨਹੀਂ, ਜਿਹੜਾ ਸਾਇੰਟੀਫਿਕ ਰੀਜ਼ਨ ਹੈ।
ਜੀ ਬਿਲਕੁਲ, ਕੇਸ ਕਦੇ ਗਲਦੇ ਨਹੀਂ, ਇਹ ਬਿਲਕੁਲ ਤੁਹਾਡੀ ਗੱਲ ਹਕੀਕਤ ਹੈ।
ਜੀ ਜੀ, ਉਹਨਾਂ ਨੂੰ ਮਤਲਬ ਜਿਹੜਾ ਅਗਨੀ ਭੇਂਟ ਕਰ ਦੇਣਾ ਚਾਹੀਦਾ, ਸਭ ਤੋਂ ਵਧੀਆ ਤਰੀਕਾ ਜੀ ਜੀ,
ਕਿਸੇ ਵੀ ਤਰ੍ਹਾਂ ਸੰਭਾਲ ਲੈਣਾ ਚਾਹੀਦਾ, ਜਿਹੜੇ ਉਹ ਥਾਂ ਥਾਂ ਤੇ ਰੁਲਦੇ ਨਾ ਫਿਰ।
ਜੀ। ਸੋ ਗਿਆਨੀ ਜੀ, ਇੱਕ ਹੋਰ ਕੁਐਸਚਨ ਹੈ ਕਿ ਸਿੱਖ ਜਿਹੜਾ ਵਰਡ ਹੈ, ਕੇਸਾਂ ਤੋਂ ਬਿਨਾਂ ਇਹਨੂੰ ਪਰਿਭਾਸ਼ਿਤ ਅਸੀਂ ਕਰ ਸਕਦੇ ਹਾਂ? ਕੇਸਾਂ ਤੋਂ ਬਿਨਾਂ ਸਿੱਖ ਵਰਡ ਦੀ ਕੋਈ ਅਹਿਮੀਅਤ ਰਹਿ ਜਾਂਦੀ ਹੈ?
ਦੇਖੋ, ਇੱਕ ਛੋਟੀ ਜਿਹੀ ਇਤਿਹਾਸਕ ਸਾਖੀ ਹੈ, ਵੈਸੇ ਤਾਂ ਇਤਿਹਾਸ ਬਹੁਤ ਭਰਿਆ ਪਿਆ, ਮੈਂ ਸਿਰਫ ਚੰਦ ਗੱਲਾਂ ਹੀ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਪੀਰ ਬੁੱਧੂ ਸ਼ਾਹ ਆਪਣੇ ਪੁੱਤ ਸ਼ਹੀਦ ਕਰਵਾ ਕੇ, ਮੁਰੀਦ ਸ਼ਹੀਦ ਕਰਵਾ ਕੇ ਗੁਰੂ ਜੀ ਨੂੰ ਉਹਨਾਂ ਦੇ ਕਮਰੇ 'ਚ ਮਿਲਣ ਜਾਂਦਾ ਹੈ। ਗੁਰੂ ਸਾਹਿਬ ਜੀ ਉਸ ਵੇਲੇ ਕੰਘਾ ਕਰ ਰਹੇ ਆ, ਕੰਘਾ ਦੋਨੋਂ ਵਕਤ ਕਰ ਪਾਕ ਚੁਨੇ ਕਰ ਬਾਂਧੀ, ਦਾਤਨ ਕਰੇ ਨੀਤ ਨਾ ਦੁੱਖ ਪਾਵੇ ਲਾਲ ਜੀ। ਹਜ਼ੂਰ ਨੇ ਇੱਕ ਹੱਥ 'ਚ ਕੰਘਾ ਪਕੜਿਆ, ਕਿਉਂਕਿ ਉਸ ਵੇਲੇ ਅਕਸਰ ਕਿਸੇ ਨੂੰ ਮਿਲਣ ਦਾ ਹੱਕ ਨਹੀਂ ਸੀ ਹੁੰਦਾ। ਉਹ ਇੱਕ ਸਾਈਡ ਤੇ ਕੇਸ ਕਰਕੇ ਆਪਣੇ ਮੁਖਾਰਬਿੰਦ ਨੰਗਾ ਕਰਕੇ ਸਾਹਮਣੇ ਪੀਰ ਬੁੱਧੂ ਸ਼ਾਹ ਨਾਲ ਗੱਲ ਕਰ ਰਹੇ। ਕਹਿਣ ਲੱਗੇ, ਪੀਰ ਜੀ ਇਸ ਵੇਲੇ ਤਾਂ ਅੱਗੇ ਕੋਈ ਆਉਂਦਾ ਨਹੀਂ, ਇਸ ਵੇਲੇ? ਹਾਂ। ਕਹਿਣ ਲੱਗੇ, ਸਤਿਗੁਰੂ ਕੱਲ੍ਹ ਮੈਂ ਦਰਬਾਰ ਵਿੱਚੋਂ ਆਗਿਆ ਲੈ ਕੇ ਚਲੇ ਜਾਣਾ, ਉੱਥੇ ਮੁਹੱਬਤ ਦੀ ਗੱਲ ਨਹੀਂ ਸੀ ਹੋ ਸਕਣੀ, ਮੈਂ ਤੇਰੇ ਨਾਲ ਤਾਂ ਇਕਾਂਤ ਵਿੱਚ ਗੱਲ ਕਰਨ ਆਇਆ। ਸਾਹਿਬ ਕਹਿਣ ਲੱਗੇ, ਦੱਸੋ। ਕਹਿਣ ਲੱਗੇ, ਪੀਰ ਬੁੱਧੂ ਸ਼ਾਹ ਨੇ ਹੱਥ ਜੋੜੇ, ਕਹਿਣ ਲੱਗੇ, ਦਾਤਿਆ ਪਹਿਲੀ ਮੰਗ ਇਹ ਮੰਗਣ ਲੱਗਾ, ਜਦੋਂ ਵੀ ਕਦੇ ਕੋਈ ਮਨੁੱਖ ਭੇਟਾ ਕਰਦਾ ਕੋਈ ਦਾਤ, ਤਾਂ ਉਹਦੇ ਮਨ 'ਚ ਹੰਕਾਰ ਆ ਜਾਂਦਾ। ਮੈਂ ਤੇਰੇ ਚਰਨਾਂ ਵਿੱਚ ਆਪਣੇ ਮੁਰੀਦ ਤੇ ਪੁੱਤ ਸ਼ਹੀਦ ਕਰਵਾ ਕੇ ਚੱਲਿਆ, ਮੈਨੂੰ ਕਦੇ ਹੰਕਾਰ ਨਾ ਆਵੇ ਵੀ ਮੈਂ ਤੇਰੇ ਚਰਨਾਂ 'ਚ ਭੇਟ ਰੱਖ ਕੇ ਚੱਲਿਆ, ਮੈਂ ਸਦੀਵ ਤੇਰੇ ਦਰ ਦਾ ਮੁਰੀਦ ਬਣ ਕੇ ਰਹਿ ਸਕਾਂ, ਇਹ ਤੇਰੀ ਮੇਰੇ ਪਿਆਰ ਦੀ ਨਿਸ਼ਾਨੀ ਬਣੀ ਰਵੇ।
ਸਾਹਿਬ ਕਹਿਣ ਲੱਗੇ, ਪੀਰ ਜੀ, ਜਿਹੜੇ ਰੱਬੀ ਪਿਆਰ ਵਾਲੇ ਹੁੰਦੇ ਉਹ ਹੰਕਾਰ ਦੀਆਂ ਪਰਤਾਂ ਤੋਂ ਉੱਚੇ ਉੱਠ ਜਾਂਦੇ, ਉਹਨਾਂ ਨੂੰ ਹੰਕਾਰ ਦੁਖੀ ਨਹੀਂ ਕਰਦਾ। ਪੀਰ ਮੱਥਾ ਟੇਕ ਕੇ ਵਾਪਸ ਮੁੜਨ ਲੱਗਾ, ਬਾਰ-ਬਾਰ ਗੁਰੂ ਦੇ ਚਿਹਰੇ ਵੱਲ ਦੇਖਦਾ, ਬਾਰ-ਬਾਰ ਗੁਰੂ ਦੇ ਚਿਹਰੇ ਵੱਲ ਦੇਖਦਾ। ਹਜ਼ੂਰ ਕਹਿਣ ਲੱਗੇ, ਪੀਰ ਜੀ, ਮੈਨੂੰ ਲੱਗਦਾ ਤੁਹਾਡੇ ਦਿਲ 'ਚ ਕੋਈ ਹੋਰ ਗੱਲ ਹੈ।
ਜੀ।
ਕਹਿਣ ਲੱਗੇ, ਹਾਂ ਦਾਤਿਆ, ਇੱਕ ਗੱਲ ਬੜੀ ਵੱਡੀ ਹੈ, ਇਹ ਨਾ ਕਵੀਂ ਵੀ ਮੈਂ ਮੁੱਲ ਮੰਗਣ ਲੱਗਾ, ਐਡਾ ਬੇਈਮਾਨ ਨਹੀਂ ਮੈਂ ਹੋਣਾ ਚਾਹੁੰਦਾ, ਹੁਣੇ ਪੁੱਤ ਵਾਰ ਕੇ ਤੇ ਹੁਣੇ ਤੇਰੇ ਕੋਲ ਮੁੱਲ ਮੰਗ ਲਾਂ, ਇਹ ਨਹੀਂ ਕਰਨਾ ਚਾਹੁੰਦਾ। ਮੇਰੇ ਪੁੱਤਾਂ ਦੀ ਦਾਤ ਤਾਂ ਕੁਝ ਵੀ ਨਹੀਂ, ਜਿਹੜੀ ਦਾਤ ਮੈਂ ਲੈਣ ਲੱਗਾ ਉਹਦਾ ਦੁਨੀਆ 'ਚ ਕੋਈ ਮੁੱਲ ਨਹੀਂ, ਪਰ ਜੇ ਤੂੰ ਕਿਤੇ ਗਰੀਬ ਦੀ ਝੋਲੀ ਪਾ ਦੇ। ਪੁੱਛਣ ਲੱਗੇ, ਸਤਿਗੁਰੂ ਦੱਸੋ ਕੀ? ਕਹਿਣ ਲੱਗਿਆ, ਮੇਰਾਂ ਦਿਆ ਸਾਈਆਂ, ਆਪਣੇ ਕੇਸਾਂ ਸਮੇਤ ਮੈਨੂੰ ਕੰਘਾ ਦੇ ਦੇ। ਸਾਹਿਬ ਕਹਿਣ ਲੱਗੇ, ਪੀਰ ਜੀ, ਮੁਸਲਮਾਨ ਤਾਂ ਕੰਘਾ ਰੱਖਦੇ ਹੀ ਨਹੀਂ। ਕਹਿਣ ਲੱਗੇ, ਦਾਤਿਆ, ਤੇਰਾ ਕੰਘਾ ਹੋਵੇ ਤੇ ਮੇਰੇ ਉਹ ਕੇਸਾਂ 'ਚ ਹੋਵੇ। ਨਹੀਂ ਨਹੀਂ, ਇਹ ਗੱਲ ਨਹੀਂ, ਮੈਂ ਤੇਰੇ ਕੇਸ ਵੀ ਤਾਂ ਮੰਗੇ ਐ, ਆਪਣੇ ਕੇਸ ਅੱਜ ਤੇਰੇ ਪਹਿਲੀ ਵਾਰੀ ਦੀਦਾਰ ਕੀਤੇ, ਮੇਰਾ ਮਨ ਤੇਰੇ ਕੇਸ ਦੇਖ ਕੇ ਬੇਈਮਾਨ ਹੋ ਗਿਆ, ਆਪਣੇ ਕੇਸ ਤੇ ਮੈਨੂੰ ਕੰਘਾ ਦੇ ਦੇ। ਜਦੋਂ ਗੁਰੂ ਜੀ ਨੇ ਆਪਣੇ ਕੋਲ ਕੰਘਾ ਕੱਢ ਕੇ ਨਵਾਂ ਰੱਖਿਆ ਤੇ ਆਪਣੇ ਵੱਲੋਂ ਕੰਘਾ ਤੇ ਕੇਸ ਪੀਰ ਨੂੰ ਦਿੱਤੇ, ਪੀਰ ਜੀ ਨੇ ਝੋਲੀ ਅੱਡ ਕੇ ਉਹ ਕੇਸ ਮੰਗੇ ਤੇ ਉਹ ਲੈ ਕੇ ਆ ਗਏ। ਪੁੱਛ ਕਦੇ ਪੀਰ ਬੁੱਧੂ ਸ਼ਾਹ ਨੂੰ ਕੇਸਾਂ ਦੀ ਕੀ ਮਹਾਨਤਾ ਹੈ, ਪੁੱਛੋ ਕਦੇ ਭਾਈ ਤਾਰੂ ਸਿੰਘ ਨੂੰ ਕੇਸਾਂ ਦੀ ਕੀ ਮਹਾਨਤਾ ਹੈ, ਜਿਹੜੇ ਕੇਸਾਂ ਦੀ ਬਜਾਏ ਖੋਪਰ ਲੁਹਾ ਸਕਦੇ ਹੈ। ਅੱਜ ਸਿੱਖ ਨੂੰ ਚਾਹੀਦਾ ਉਹ ਉਸ ਦਰਦ ਨੂੰ ਮਹਿਸੂਸ ਕਰੇ, ਉਸ ਪੀੜਾ ਨੂੰ ਮਹਿਸੂਸ ਕਰੇ ਜਿਹੜੀ ਗੁਰੂ ਨੇ ਆਪਣੇ ਵੱਲੋਂ ਕਮਾ ਕੇ ਸਿੱਖ ਨੂੰ ਦਿੱਤੀ ਹੋਈ ਹੈ।
ਜੀ ਬਿਲਕੁਲ ਗਿਆਨੀ ਜੀ, ਪਰ ਬੜਾ ਦੁੱਖ ਲੱਗਦਾ ਜਦੋਂ ਅੱਜ ਅਸੀਂ ਕਹਿੰਦੇ ਹਾਂ ਕਿ ਕੇਸ ਤੇ ਨਹੁੰ ਘਰ ਦੀ ਖੇਤੀ ਨੇ, ਕਦੋਂ ਮਰਜ਼ੀ ਉਗਾ ਲਓ, ਤੇ ਕੇਸ ਅਗਰ ਨਹੁੰ ਕਟਾਏ ਜਾ ਸਕਦੇ ਨੇ ਤਾਂ ਕੇਸ ਕਿਉਂ ਨਹੀਂ ਕਟਾਏ ਜਾ ਸਕਦੇ? ਇਹੋ ਜਿਹਾ ਤਰਕ ਜਿਹੜਾ ਸਾਡਾ ਯੂਥ ਅੱਜ ਦਿੰਦਾ, ਕੀ ਕਹਿਣਾ ਚਾਹੋ?
ਜੀ ਬਿਲਕੁਲ। ਤੁਸੀਂ ਕਦੇ ਵਕਤ ਮਿਲਿਆ, ਨਰਿੰਦਰ ਸਿੰਘ ਕਪੂਰ ਦੀਆਂ ਕੁਝ ਕਿਤਾਬਾਂ ਬੜੀਆਂ ਪੜ੍ਹਨ ਵਾਲੀਆਂ, ਬਹੁਤ ਉਹਨਾਂ ਦਾ ਬੌਧਿਕ ਪੱਧਰ ਉੱਚੇ ਪੱਧਰ ਦਾ।
ਬਿਲਕੁਲ।
ਉਹਨਾਂ ਨੇ ਇੱਕ ਵਾਰੀ ਗੱਲ ਲਿਖੀ ਬੜੀ ਕਮਾਲ ਦੀ। ਉਹ ਕਹਿੰਦੇ ਵੀ ਅਸਲ ਵਿੱਚ ਜਿਹੜੇ ਪਹਿਲੇ ਸਮੇਂ 'ਚ ਸੀ, ਜਿਹੜੇ ਲੋਕ ਕੰਮ ਨਹੀਂ ਸੀ ਕਰਦੇ ਉਹਨਾਂ ਦੇ ਨਹੁੰ ਵੱਧ ਜਾਂਦੇ ਸਨ। ਸਮਾਂ ਆਇਆ ਤੇ ਮਨੁੱਖ ਨੇ ਇਸ ਗੱਲ ਨੂੰ ਇੱਕ ਸਿੰਬਲ ਬਣਾ ਲਿਆ ਅਮੀਰ ਹੋਣ ਦਾ। ਜਿਹੜੇ ਲੋਕ ਨਹੁੰ ਵਧਾਉਂਦੇ ਸਨ, ਅੱਜ ਵੀ ਹੈ, ਜਿਹੜੇ ਲੋਕ ਨਹੁੰ ਵਧਾਉਂਦੇ ਸਨ ਉਹਨਾਂ ਦਾ ਅਰਥ ਇਹ ਹੁੰਦਾ ਸੀ ਵੀ ਇਹ ਬੰਦੇ ਕੰਮ ਨਹੀਂ ਕਰਦੇ, ਇਹਨਾਂ ਦੇ ਘਰ ਕੋਈ ਨੌਕਰ ਚਾਕਰ ਕੰਮ ਕਰਦਾ। ਗੁਰੂ ਨੇ ਇਸ ਗੱਲ ਤੇ ਮੋਹਰ ਲਾਈ ਹੈ ਵੀ ਸਿੱਖ ਦੇ ਲਈ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸਿੱਖ ਤਾਂ ਕਿਰਤੀ ਹੈ, ਸਿੱਖ ਨੇ ਕਿਰਤ ਕਰਕੇ ਜਦੋਂ ਖਾਣਾ ਹੈ ਤੇ ਇਹਦੇ ਲਈ ਗੁਰੂ ਨੇ ਪਾਬੰਦੀ ਨਹੀਂ ਲਾਈ ਵੀ ਤੁਸੀਂ ਨਹੁੰ ਰੱਖਣੇ, ਕਿਉਂਕਿ ਕਿਰਤੀ ਬੰਦਾ ਨਹੁੰ ਰੱਖ ਹੀ ਨਹੀਂ ਸਕਦਾ।
ਬਿਲਕੁਲ।
ਬੜੀ ਗਹਿਰੀ ਸੋਚ ਸੀ ਇਹ ਗੁਰੂ ਜੀ ਦੀ, ਇਸ ਲਈ ਗੁਰੂ ਜੀ ਨੇ ਨਹੁੰਆਂ ਤੇ ਪਾਬੰਦੀ ਨਹੀਂ ਲਾਈ।
ਪਰ ਕੋਈ ਕਿਰਤਕਾਰ ਕਰਦਾ ਬੰਦਾ ਦਾੜ੍ਹੀ ਰੱਖ ਸਕਦਾ, ਕਿਉਂਕਿ ਸਾਡੇ ਜੀਵਨ ਵਿੱਚ ਕੋਈ ਰੁਕਾਵਟ ਨਹੀਂ ਹੈ ਤੇ ਸਾਡੇ ਕੇਸਾਂ ਦੀ ਕੋਈ ਰੁਕਾਵਟ ਨਹੀਂ। ਇਸ ਲਈ ਗੁਰੂ ਸਾਹਿਬ ਨੇ ਉਹਨਾਂ ਵੇਲਿਆਂ ਦੇ ਵਿੱਚ ਕੇਸ ਕੱਟਣ ਤੇ ਪਾਬੰਦੀ ਲਾਤੀ, ਪਰ ਸਾਡੇ ਨਹੁੰ ਕੱਟਣ ਤੇ ਪਾਬੰਦੀ ਨਹੀਂ ਲਾਈ। ਉਹਨੂੰ ਪਤਾ ਸੀ ਕੱਲ੍ਹ ਸਿੱਖ ਨੇ ਕਿਵੇਂ ਵਿਚਰਨਾ, ਤੇ ਗੁਰੂ ਨੇ ਸਾਨੂੰ ਨਹੁੰ ਕੱਟਣ ਤੇ ਪਾਬੰਦੀ ਨਹੀਂ ਲਾਈ, ਸਿਰਫ ਕੇਸ ਕੱਟਣ ਤੇ ਪਾਬੰਦੀ ਲਾਈ ਹੈ। ਇਹ ਘਰ ਦੀ ਖੇਤੀ ਨਹੀਂ, ਇਹ ਗੁਰੂ ਦੀ ਖੇਤੀ ਹੈ।
ਬਿਲਕੁਲ। ਸੋ ਕੇਸਾਂ ਦੀ ਬਹੁਤ ਅਹਿਮੀਅਤ ਹੈ। ਹੁਣ ਤੱਕ ਜਿੰਨੀ ਵਿਚਾਰ ਹੋਈ ਤਾਂ ਆਸ ਕਰਦੇ ਹਾਂ ਕਿ ਸਾਰੀ ਸੰਗਤ ਹੈ, ਸੁਣਨ ਵਾਲੇ ਸਾਰੇ ਦਰਸ਼ਕ ਨੇ ਚੰਗੀ ਤਰ੍ਹਾਂ ਸਮਝ ਗਏ ਹੋਣਗੇ, ਅਗਰ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੋਵੇਗੀ ਵੀ। ਸੋ ਬੜੀ ਅਹਿਮੀਅਤ ਹੈ ਕੇਸਾਂ ਦੀ ਔਰ ਨਾਲ ਹੀ ਨਾਲ ਕੰਘੇ ਦੀ, ਦੋਵੇਂ ਕਕਾਰ ਨੇ, ਪਹਿਲਾ ਤੇ ਦੂਜਾ ਕਕਾਰ। ਸੋ ਇਸ ਬਾਰੇ ਵੀ ਕੋਈ ਰੂਲਸ ਬਣੇ ਹੋਏ ਨੇ ਕਿ ਕੰਘਾ ਕਿਸ ਡਿਜ਼ਾਈਨ ਦਾ ਹੋਣਾ ਚਾਹੀਦਾ, ਕਿੰਨਾ ਇਹਦਾ ਆਕਾਰ ਹੋਣਾ ਚਾਹੀਦਾ, ਜਾਂ ਕੰਘੇ ਦੀ ਡਿਜ਼ਾਈਨਿੰਗ ਹੈ ਜਿਹੜੀ ਉਹ ਕਿੱਥੇ ਹੁੰਦੀ ਹੈ, ਕਿੱਥੇ ਬਣਦਾ ਹੈ ਕੰਘਾ, ਕੋਈ ਇਹਦੇ ਲਈ ਨਿਯਮ ਵਗੈਰਾ ਬਣੇ ਹੋਏ ਨੇ?
ਨਹੀਂ, ਇਹ ਕੋਈ ਨਿਯਮ ਨਹੀਂ ਹੈ। ਅਸਲ 'ਚ ਕੰਘੇ ਦਾ ਕੋਈ ਆਕਾਰ ਵੀ ਨਹੀਂ, ਕੇਸਾਂ ਮੁਤਾਬਕ ਕੰਘਾ ਰੱਖਿਆ ਜਾ ਸਕਦਾ। ਕਿਸੇ ਦੇ ਕੇਸ ਭਾਰੀ ਵੱਡਾ ਕੰਘਾ ਰੱਖ ਸਕਦਾ, ਕਿਸੇ ਦੇ ਕੇਸ ਛੋਟੇ ਆ ਉਹ ਛੋਟਾ ਕੰਘਾ ਰੱਖ ਸਕਦਾ। ਇਹਨਾਂ ਗੱਲਾਂ ਨਾਲ ਕੋਈ ਮਹਾਨਤਾ ਨਹੀਂ।
ਗਿਆਨੀ ਜੀ, ਇੱਕ ਹੋਰ ਸਵਾਲ ਵੀ ਪੁੱਛਣਾ ਚਾਹਾਂਗੀ, ਜਿਸ ਤਰ੍ਹਾਂ ਦੁਨੀਆ ਦੇ ਵਿੱਚ ਬਹੁਤ ਸਾਰੇ ਧਰਮ ਨੇ, ਦੂਸਰੇ ਧਰਮਾਂ ਦੀ ਜੇ ਗੱਲ ਕਰ ਲਈਏ, ਜਿਵੇਂ ਸਿੱਖ ਧਰਮ ਦੇ ਵਿੱਚ ਤਾਂ ਕੇਸਾਂ ਤੋਂ ਬਿਨਾਂ ਸਿੱਖ ਹੈ ਹੀ ਨਹੀਂ, ਪਰਿਭਾਸ਼ਿਤ ਹੀ ਨਹੀਂ ਕੀਤਾ ਜਾ ਸਕਦਾ। ਦੂਸਰੇ ਧਰਮ ਇਸ ਬਾਰੇ ਕੀ ਕਹਿੰਦੇ ਨੇ?
ਜੀ, ਇਹ ਬਿਲਕੁਲ ਸਾਡੀ ਗਲਤ ਧਾਰਨਾ ਹੈ। ਵੈਸੇ ਮੈਨੂੰ ਮਾਫ ਕਰਿਓ, ਸਾਰੇ ਧਰਮਾਂ ਵਿੱਚ ਕੇਸਾਂ ਦੀ ਮਹਾਨਤਾ ਹੈ।
ਬਿਲਕੁਲ।
ਈਸਾ ਮਸੀਹ ਦੇ ਤੁਸੀਂ ਦਰਸ਼ਨ ਕਰੋ ਕਦੇ, ਜੇ ਅਸੀਂ ਉਹਨਾਂ ਨੂੰ ਦੱਸੀਏ ਵੀ ਇਹ ਫੋਟੋ ਅਸੀਂ ਨਹੀਂ ਬਣਾਈ, ਤੁਸੀਂ ਬਣਾ ਰਹੇ ਹੋ, ਉਹਨਾਂ ਦੇ ਉਪਾਸਕ ਹੀ ਬਣਾ ਰਹੇ, ਤੇ ਤੁਸੀਂ ਇਹ ਫੋਟੋ ਵਰਗੀ ਬਣ ਕੇ ਦੇਖ ਲਓ।
ਬਿਲਕੁਲ।
ਤੇ ਜੇ ਅਸੀਂ ਹਿੰਦੂ ਧਰਮ ਦੇ ਅੰਦਰ ਦੇਖੀਏ, ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲ ਕੇ ਥੁੱਕ ਪਵੇ ਨਿਤ ਦਾੜ੍ਹੀ। ਇਹਦਾ ਮਤਲਬ ਉਸ ਵੇਲੇ ਹਿੰਦੂ ਵੀਰ ਜਿਹੜੇ ਸਨ ਉਹ ਦਾੜ੍ਹੀਆਂ ਰੱਖਦੇ ਸਨ।
ਜੀ।
1710 ਦੇ ਨੇੜੇ ਬਹਾਦਰ ਸ਼ਾਹ ਹਿੰਦੁਸਤਾਨ ਦਾ ਹੁਕਮਰਾਨ ਬਣਦਾ। ਇਹ ਔਰੰਗਜ਼ੇਬ ਦਾ ਪੁੱਤਰ ਹੈ। ਇਹਨੇ ਐਲਾਨ ਕੀਤਾ ਸੀ ਭਈ ਇਹ ਦਾੜ੍ਹੀਆਂ ਕੱਟਣ। ਉਸ ਤੋਂ ਪਹਿਲਾਂ ਦਾੜ੍ਹੀਆਂ ਹੁੰਦੀਆਂ ਸੀ।
ਜੀ।
ਤੇ ਪੁਰਾਣੇ ਸਮੇਂ ਦੇ ਰਿਸ਼ੀ ਮੁਨੀ, ਜਿਹੜਾ ਵੀ ਰੱਬੀ ਰਜ਼ਾ ਵਿੱਚ ਤੁਰਨ ਵਾਲਾ, ਹਰ ਬੰਦਾ ਕੇਸਾਧਾਰੀ ਹੈ। ਇਹ ਤਾਂ ਅੱਗੇ ਅੱਗੇ ਅਸੀਂ ਬਣਾ ਲਏ ਉਸ ਗੱਲ ਨੂੰ ਵੀ ਸ਼ਾਇਦ ਹਿੰਦੂ ਵੀਰ ਐਵੇਂ ਬਣਦਾ। ਨਹੀਂ, ਅਸਲ ਵਿੱਚ ਇਹ ਵੀ ਗੱਲ ਨਹੀਂ ਕਹਿਣੀ ਚਾਹੀਦੀ ਵੀ ਸਿੱਖ ਜਿਹੜੇ ਹਿੰਦੂਆਂ ਚੋਂ ਨਿਕਲੇ ਹੋਏ, ਬਲਕਿ ਇਹ ਕਹਿਣਾ ਚਾਹੀਦਾ ਸੀ ਵੀ ਸਾਰੀਆਂ ਕੌਮਾਂ ਸਿੱਖਾਂ ਚੋਂ ਨਿਕਲੀਆਂ ਹੋਈਆਂ, ਕਿਉਂਕਿ ਜਿਹੋ ਜਿਹਾ ਸਾਨੂੰ ਰੱਬ ਨੇ ਭੇਜਿਆ, ਹਿੰਦੂ ਬਣਨ ਵਾਸਤੇ ਕਿਸੇ ਨਾਈ ਕੋਲ ਜਾਣਾ ਪਵੇਗਾ, ਸਿੱਖ ਬਣਨ ਵਾਸਤੇ ਕਿਸੇ ਕੋਲ ਨਹੀਂ ਜਾਣਾ ਪਏਗਾ।
ਬਿਲਕੁਲ।
ਜੋ ਰੱਬ ਨੇ ਸਾਨੂੰ ਭੇਜਿਆ ਉਸੇ ਦੀ ਸੰਭਾਲ ਕਰਨ ਦਾ ਨਾਂ ਸਿੱਖ ਹੈ।
ਸੋ ਗਿਆਨੀ ਜੀ, ਲਾਸਟ ਸਵਾਲ ਮੈਂ ਪੁੱਛਣਾ ਚਾਹਾਂਗੀ ਬਾਣੀ ਵਿਚਾਰ ਦੇ ਵਿੱਚ ਕਿ ਇੱਕ ਸਿੱਖ ਦਾ ਕੈਸਾ ਰਿਸ਼ਤਾ ਹੋ ਜਾਂਦਾ ਹੈ ਕੇਸਾਂ ਦੇ ਨਾਲ, ਤੁਹਾਡਾ ਨਿੱਜੀ ਅਨੁਭਵ ਕੀ ਹੈ?
ਜਦੋਂ ਉਹ ਇਹ ਬਚਨ ਪੜ੍ਹਦਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਤਾਂ ਉਹ ਇਸ ਦੇਹੀ ਨੂੰ ਕੇਵਲ ਆਪਣੀ ਦੇਹੀ ਨਹੀਂ ਸਮਝਦਾ, ਉਹਨੂੰ ਗੁਰੂ ਗੋਬਿੰਦ ਸਿੰਘ ਦਾ ਨਿਵਾਸ ਸਮਝਦਾ।
ਤੇ ਕੁਦਰਤੀ ਗੱਲ ਹੁੰਦੀ ਹੈ, ਜਿਹਦੇ ਨਿਵਾਸ ਵਾਸਤੇ ਹੋਵੇ, ਅਸੀਂ ਉਹ ਨਿਵਾਸ ਉਹਦੇ ਵਰਗਾ ਬਣਾਉਣਾ ਚਾਹੁੰਦੇ ਹਾਂ ਜਿਹੋ ਜਿਹਾ ਉਹਨੂੰ ਪਸੰਦ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਨਿਵਾਸ ਕਿਹੋ ਜਿਹਾ ਪਸੰਦ ਹੈ, ਇਹ ਆਪਾਂ ਸਾਰੇ ਸਮਝਦੇ ਹਾਂ। ਤੇ ਇਸ ਲਈ ਸਾਨੂੰ ਇਹ ਚਾਹੀਦਾ, ਇਹ ਸਰੀਰ ਸਭ ਧਰਮ ਹੈ, ਇਹ ਸਰੀਰ ਧਰਮ ਹੈ, ਇਹ ਸਰੀਰ ਇਕੱਲਾ ਸਰੀਰ ਨਹੀਂ ਹੈ। ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗੋਹਜ ਰਤਨ ਲੂਕ ਰਹੇ, ਕੋਈ ਗੁਰਮੁਖ ਸੇਵਕ ਕੱਢੇ ਖੋਤ। ਇਹਦੇ ਨੂੰ ਸਾਨੂੰ ਉਵੇਂ ਸੰਭਾਲ ਕੇ ਰੱਖਣਾ ਚਾਹੀਦਾ ਹੈ। ਸਾਡੇ ਜੀਵਨ ਵਿੱਚ ਗੁਰੂ ਦਾ ਇੱਕ ਅਹਿਮ ਰਿਸ਼ਤਾ ਹੈ ਤੇ ਅਸੀਂ ਗੁਰੂ ਵਰਗੇ ਬਣ ਕੇ ਗੁਰੂ ਦੇ ਨਿਵਾਸ ਲਈ, ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਲਈ ਸਾਨੂੰ ਉਵੇਂ ਦਾ ਰਹਿਣਾ ਚਾਹੀਦਾ ਜਿਵੇਂ ਦਾ ਗੁਰੂ ਨੇ ਸਾਨੂੰ ਬਣਾ ਕੇ, ਉਹਨੇ ਤਾਂ ਜਿੱਥੇ ਸਾਡਾ ਜਨਮ ਹੋਇਆ, ਹਾਲਾਂਕਿ ਬਾਬਾ ਅਜੀਤ ਸਿੰਘ ਦਾ ਜਨਮ ਹੋਇਆ, ਬਾਬਾ ਮਾਫ ਕਰਨਾ ਅਜੀਤ ਸਿੰਘ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ ਤੇ ਸੀ, ਮਾਫ ਕਰਨਾ, ਬਾਬਾ ਜੁਝਾਰ ਸਿੰਘ ਦਾ, ਬਾਬਾ ਜ਼ੋਰਾਵਰ ਸਿੰਘ ਦਾ, ਬਾਬਾ ਫਤਿਹ ਸਿੰਘ ਦਾ ਜਨਮ ਹੋਇਆ। ਉਹਦਾ ਨਾਂ ਜ਼ੋਰਾਵਰ ਗੜ੍ਹ ਨਹੀਂ, ਉਹਦਾ ਨਾਂ ਜੁਝਾਰ ਗੜ੍ਹ ਨਹੀਂ, ਉਹਦਾ ਨਾਂ ਫਤਿਹਗੜ੍ਹ ਨਹੀਂ ਹੈ, ਉਹਦਾ ਨਾਂ ਕੇਸਗੜ੍ਹ ਹੈ।
ਬਿਲਕੁਲ।
ਸਾਡੇ ਕੇਸਾਂ ਦੇ ਉੱਤੇ ਰੱਖਿਆ ਹੋਇਆ ਨਾਂ ਹੈ। ਤੇ ਸਾਨੂੰ ਚਾਹੀਦਾ ਜਿਹੜੇ ਗੁਰੂ ਨੂੰ ਇੰਨਾ ਪਸੰਦ ਹੈ, ਉਹ ਜਿੱਥੇ ਸਾਡਾ ਜਨਮ ਹੋਇਆ ਉਹਦਾ ਨਾਂ ਹੀ ਕੇਸਗੜ੍ਹ ਰੱਖ ਦੇਵੇ, ਤੇ ਫਿਰ ਸਾਡਾ ਗੁਰੂ ਨਾਲ ਤੇ ਸਿੱਖਾਂ ਨਾਲ, ਕੇਸਾਂ ਨਾਲ ਜਿਹੜਾ ਰਿਸ਼ਤਾ ਇੱਕ ਅਟੁੱਟ ਤੇ ਬਹੁਤ ਪਿਆਰਾ ਤੇ ਰੱਬੀ ਦਾਤ ਵਾਲਾ ਰਿਸ਼ਤਾ ਹੈ।
ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਗਿਆਨੀ ਜੀ ਸਾਡੇ ਨਾਲ ਬਾਣੀ ਵਿਚਾਰ ਦੇ ਵਿੱਚ ਖਾਸ ਤੌਰ ਤੇ ਗੱਲਬਾਤ ਕਰਨ ਦੇ ਲਈ ਔਰ ਇੰਨੀ ਜੋ ਜਾਣਕਾਰੀ ਮੁਹੱਈਆ ਕਰਵਾਉਣ ਦੇ ਲਈ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੇਸ ਵਿਸ਼ੇਸ਼ ਸਬੰਧ ਤੇ ਜਾਣੋ, ਕਿਸੇ ਕਵੀ ਨੇ ਬਹੁਤ ਸੋਹਣਾ ਲਿਖਿਆ ਕਿ 200 ਸਾਲ ਗੁੰਨ ਕੇ ਰੱਖੀ ਮਿੱਟੀ ਨੂੰ 280 ਸਾਲ ਘਾੜਤ ਤੇ ਸਰਫ ਕੀਤੇ, ਅਜਿਹੇ ਮਨੁੱਖ ਦੀ ਰੱਬ ਨੇ ਸਿਰਜਣਾ ਕੀਤੀ ਤਾਂ ਜੋ ਹਰ ਤਰ੍ਹਾਂ ਦੇ ਨਾਲ ਉਹ ਪਿਆਰਾ ਲੱਗੇ। ਸੋ ਗੁਰੂ ਸਾਹਿਬ ਨੇ ਜੋ ਇੱਕ ਸਿੱਖ ਦਾ ਸਰੂਪ ਹੈ, ਉਹ ਨਾਲ ਹੀ ਨਾਲ ਜਿਸ ਤਰ੍ਹਾਂ ਅਕਾਲ ਪੁਰਖ ਨੇ ਇਸ ਇਨਸਾਨ ਨੂੰ ਬਣਾਇਆ, ਉਹ ਆਪਸ ਦੇ ਵਿੱਚ ਸੁਮੇਲ ਖਾਂਦਾ। ਜਿਸ ਤਰ੍ਹਾਂ ਅਸੀਂ ਦੁਨੀਆ ਤੇ ਆਏ ਹਾਂ, ਉਸੇ ਤਰ੍ਹਾਂ ਅਸੀਂ ਚਲੇ ਜਾਈਏ ਉਸੇ ਸਰੂਪ ਨੂੰ ਲੈ ਕੇ, ਤਾਂ ਅਸੀਂ ਅਸਲ ਦੇ ਵਿੱਚ ਉਸ ਅਕਾਲ ਪੁਰਖ ਦੇ ਉਪਾਸ਼ਕ ਅਖਵਾ ਸਕਦੇ ਹਾਂ। ਸੋ ਅੱਜ ਦਾ ਬਾਣੀ ਵਿਚਾਰ ਤੁਹਾਨੂੰ ਕਿਵੇਂ ਦਾ ਲੱਗਿਆ? ਸਾਡੇ ਖਾਸ ਮਹਿਮਾਨ ਗਿਆਨੀ ਅਮਰੀਕ ਸਿੰਘ ਜੀ ਨਾਲ ਤੁਹਾਡੇ ਕੋਈ ਵੀ ਸਵਾਲ ਹੋਣ ਮਨਾਂ ਦੇ ਵਿੱਚ, ਤੁਸੀਂ ਸਾਨੂੰ ਭੇਜ ਸਕਦੇ ਹੋ। ਸਾਡਾ ਈਮੇਲ ਪਤਾ ਤੇ ਸਾਡਾ ਐਡਰੈਸ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਨੋਟ ਕਰ ਸਕਦੇ ਹੋ। ਤੁਹਾਡੇ ਫੀਡਬੈਕ ਦੀ ਹਮੇਸ਼ਾ ਉਡੀਕ ਰਹੇਗੀ। ਸੋ ਬਖਸ਼ੋ ਆਗਿਆ, ਕੱਲ੍ਹ ਨੂੰ ਇਸੇ ਸਮੇਂ ਤੇ ਇਸੇ ਪ੍ਰੋਗਰਾਮ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ, ਨਵੇਂ ਮਹਿਮਾਨ ਦੇ ਨਾਲ ਮੁੜ ਮਿਲਾਂਗੇ। ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਵਿਚਾਰ ਤੋਂ ਬਾਅਦ ਆਓ ਸੁਣ ਲੈਂਦੇ ਹਾਂ ਅੱਜ ਦਾ ਗੁਰਬਾਣੀ ਸੁਨੇਹਾ। ਸਾਡੇ ਖਾਸ ਉਪਰਾਲੇ ਆਓ ਪੜ੍ਹੀਏ ਦੇ ਤਹਿਤ ਆਓ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਇੱਕ ਚੰਗੀ ਕਿਤਾਬ ਦੇ ਨਾਲ।
ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।